ਗੁੱਡ ਮਾਰਨਿੰਗ ਐਵਰੀਵਨ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜੀ ਅੱਜ ਮੈਂ ਦੇਖੋ ਜੀ ਤੜਕੇ ਦੇ ਉੱਤੇ ਹੀ ਪਹਿਲਾਂ ਫੋਕਸ ਕੀਤਾ ਹੈ, ਕਿਉਂਕਿ ਮੈਂ ਬਣਾ ਰਹੀ ਹਾਂ ਸ਼ਲਗਮ। ਸ਼ਲਗਮ ਜਿਹੜੇ ਆ ਗੈਸ ਤੇ ਬਣਦੇ ਪਏ ਆ ਉੱਪਰ, ਤੇ ਇੱਧਰ ਮੈਂ ਤੜਕਾ ਜਿਹੜਾ ਆ ਇਹਦਾ ਅਜੇ ਕਟਿੰਗ ਕਰਨਾ ਆ। ਸਾਰਾ ਛਿੱਲ ਕੇ ਵਧੀਆ ਵਾਸ਼ ਕਰਕੇ ਤੇ ਸਜਾ ਕੇ ਰੱਖ ਲਿਆ ਹੋਇਆ। ਤੇ ਮੈਂ ਲਸਣ, ਟਮਾਟਰ, ਹਰੀ ਮਿਰਚ, ਪਿਆਜ਼, ਅਦਰਕ ਤੇ ਪਿਆਜ਼ ਦੀਆਂ ਜਿਹੜੀਆਂ ਭੂਕਾਂ ਨਹੀਂ ਹੁੰਦੀਆਂ, ਨਵਾਂ ਆਪਾਂ ਪਿਆਜ਼ ਲਗਾਉਂਦੇ ਆ, ਤੇ ਨਾਲ ਦੀ ਨਾਲ ਧਨੀਆ ਵੀ, ਠੀਕ ਹੈ, ਇਹ ਮੈਂ ਵਿੱਚ ਕਟਿੰਗ ਕਰਕੇ ਪਾਉਣਾ ਆ। ਤੇ ਸਭ ਤੋਂ ਪਹਿਲਾਂ ਆਪਾਂ ਚਾਹ ਪਾਣੀ ਪੀਤਾ ਤੇ ਦੁੱਧ ਨੂੰ ਬੋਇਲ ਕੀਤਾ, ਤੇ ਹੁਣ ਅਸੀਂ ਇਹ ਕਰਦੇ ਪਏ ਆ। ਉਸ ਤੋਂ ਬਾਅਦ ਅਸੀਂ ਬਣਾਵਾਂਗੇ ਨਾਲ ਰੋਟੀ, ਤੜਕਾ ਲਗਾਉਂਗੀ। ਤੇ ਤੁਹਾਨੂੰ ਪਤਾ ਮਾਰਨਿੰਗ ਜਿਹੜੇ ਕੰਮ ਹੁੰਦੇ ਨੇ ਬਹੁਤ ਜ਼ਿਆਦਾ ਹੁੰਦੇ ਨੇ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਆ, ਆਹ ਦੇਖੋ ਮੇਰੀ ਕੱਦੂਕਸ ਜਿਹੜੀ ਹੁੰਦੀ ਆ, ਇਹ ਮੈਂ ਬਹੁਤ ਹੀ ਵਧੀਆ ਸੋਹਣੀ ਲੱਗੀ ਸੀ ਮੈਨੂੰ, ਤੇ ਮੈਂ ਖਰੀਦੀ ਹੋਈ ਆ ਡੀ ਮਾਰਟ ਤੋਂ, ਕਿਉਂਕਿ ਜਦੋਂ ਵੀ ਮੈਂ ਚਾਹ ਬਣਾਉਣੀ ਆ ਨਾ, ਤੇ ਇਹਦੇ ਨਾਲ ਮੈਂ ਅਦਰਕ ਨੂੰ ਕ੍ਰਸ਼ ਕਰਕੇ ਚਾਹ ਦੇ ਵਿੱਚ ਪਾਉਂਦੀ ਆ, ਤੇ ਮੈਨੂੰ ਬਹੁਤ ਪਿਆਰੀ ਲੱਗਦੀ ਆ, ਇਸ ਲਈ ਮੈਂ ਇੱਥੇ ਨਾਲ ਹੀ ਇਹਨੂੰ ਟੰਗਿਆ ਹੁੰਦਾ ਆ ਬਿਲਕੁਲ। ਤੇ ਹੁਣ ਜੀ ਮੈਂ ਤੜਕਾ ਕਟਿੰਗ ਕਰ ਲੈਂਦੀ ਆ ਪਹਿਲਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਓਕੇ, ਤੇ ਹੁਣ ਮੈਂ ਤੜਕਾ ਜਿਹੜਾ ਆ ਕਟਿੰਗ ਕਰਕੇ ਨਾ ਤੇ ਰੈਡੀ ਕਰ ਲਿਆ ਹੋਇਆ ਆ। ਜਿਹੜਾ ਲਸਣ ਆ ਉਹ ਮੈਂ ਵੈਸੇ ਤੇ ਕੁੱਕਰ 'ਚ ਹੀ ਪਾਉਣੀ ਹੁੰਦੀ ਆ ਨਾਲ ਹੀ, ਜਿਹਦੇ ਨਾਲ ਕਿ ਵਿਸਲ ਆ ਜਾਵੇ, ਬਟ ਅੱਜ ਮੈਂ ਨਾ ਅਲੱਗ ਤੋਂ ਹੀ ਕਟਿੰਗ ਕਰ ਲਿਆ ਹੋਇਆ। ਤੇ ਜਿਹੜਾ ਕੜੀ ਪੱਤਾ ਹੈ ਇਹ ਮੈਂ ਜ਼ਰੂਰ ਪਾਉਣੀ ਹੁੰਦੀ ਆ, ਇਹਦਾ ਫਲੇਵਰ ਬਹੁਤ ਅੱਛਾ ਆਉਂਦਾ ਹੈ। ਤੇ ਸ਼ਲਗਮ ਮੈਂ ਘੋਟ ਕੇ ਰੈਡੀ ਕਰ ਲਏ ਹੋਏ ਆ। ਸ਼ਲਗਮ ਸਿਰਫ ਮੈਂ ਆਪਣੇ ਲਈ ਬਣਾ ਰਹੀ ਹਾਂ, ਤੁਸੀਂ ਇਹ ਨਹੀਂ ਕਹਿਣਾ ਦੇਖ ਕੇ ਕਿ ਬਹੁਤ ਥੋੜੇ ਬਣੇ ਆ, ਕਿਉਂਕਿ ਬੱਚੇ ਨਹੀਂ ਖਾਂਦੇ, ਇਸ ਲਈ ਮੈਂ ਖੁਦ ਲਈ ਬਣਾ ਰਹੀ ਹਾਂ। ਓਕੇ ਜੀ, ਤੇ ਚਲੋ ਤੜਕਾ ਲਗਾਉਂਦੀ ਹਾਂ। ਤੇਲ ਹੋ ਗਿਆ ਰੈਡੀ। ਸਭ ਤੋਂ ਪਹਿਲਾਂ ਮੈਂ ਲਸਣ ਅਦਰਕ ਜਿਹੜਾ ਹੈ ਉਹਨੂੰ ਤੜਕਾ ਲਗਾ ਰਹੀ ਹਾਂ, ਹਲਕਾ ਜਿਹਾ ਉਹਨੂੰ ਫਰਾਈ ਕਰ ਲਿਆ ਹੋਇਆ। ਹੁਣ ਉਸ ਤੋਂ ਬਾਅਦ ਮੈਂ ਪਾ ਦਿੱਤੇ ਹੋਏ ਆ ਜੀ ਪਿਆਜ਼। ਨਾਲ ਹੀ ਮੈਂ ਥੋੜੀ ਜਿਹੀ ਪਾ ਦਿੱਤੀ ਹੋਈ ਹੈ ਵਿੱਚ ਰਾਈ। ਰਾਈ ਜਿਹੜੀ ਹੈ ਮੈਨੂੰ ਵੀ ਉਹ ਵੀ ਬੜਾ ਵਧੀਆ ਫਲੇਵਰ ਆਉਂਦਾ ਉਹਦਾ। ਤੇ ਜੀਰੇ ਦੀ ਥਾਂ ਮੈਂ ਰਾਈ ਪਾਤੀ ਹੋਈ ਹੈ ਜੀ। ਹੁਣ ਮੈਂ ਲਗਾ ਲਿਆ ਹੋਇਆ ਜੀ ਤੜਕਾ ਸ਼ਲਗਮਾਂ ਨੂੰ, ਤੁਸੀਂ ਦੇਖ ਸਕਦੇ ਹੋ ਯੈਲੋ, ਗ੍ਰੀਨ, ਰੈੱਡ, ਕਿੰਨਾ ਵਧੀਆ ਜਿਹੜਾ ਕਲਰ ਆਇਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਆ। ਤੇ ਸੋ ਤੁਸੀਂ ਵੀ ਐਵੇਂ ਹੀ ਟਰਾਈ ਕਰਿਆ ਕਰੋ। ਹਾਂਜੀ ਜੀ, ਸ਼ਲਗਮਾਂ ਨੂੰ ਲਾ ਲਿਆ ਹੋਇਆ ਸੀ ਤੜਕਾ, ਤੇ ਇੱਧਰ ਸਾਡੀ ਬਣਦੀ ਪਈ ਆ ਰੋਟੀ, ਤੇ ਇੱਧਰ ਸਾਡੀ ਬਣਦੀ ਪਈ ਆ ਨਾਲ ਹੀ ਚਾਹ। ਤੇ ਅਸੀਂ ਪਹਿਲਾਂ ਖਾਵਾਂਗੇ ਰੋਟੀ, ਨਾਲ ਪੀਵਾਂਗੇ ਚਾਹ। ਸ਼ਲਗਮ ਆਪਾਂ ਕਰ ਲਏ ਹੋਏ ਆ ਰੈਡੀ।
ਦੇਖੋ, ਜੇ ਪਰੌਂਠੀ ਖਾਣੀ ਆ ਬੱਚਿਆਂ ਨੇ, ਪਰੌਂਠੀ ਖਾ ਲੈਣਗੇ, ਤਾਂ ਮੈਂ ਚਾਹ ਬਣਾਉਂਦੀ ਪਈ ਆ, ਤੇ ਕਿਉਂਕਿ ਉਹ ਸ਼ਲਗਮ ਨਹੀਂ ਪਸੰਦ ਕਰਦੇ, ਇਸ ਲਈ। ਚਾਹ ਵੀ ਸਾਡੀ ਜਿਹੜੀ ਹੈ ਜੀ ਦੁੱਧ 'ਚ ਪੱਤੀ ਹੈਗੀ ਆ ਚਾਹ, ਮਤਲਬ ਪਾਣੀ ਵਾਲੀ ਨਹੀਂ ਬਣਾ ਰਹੀ ਮੈਂ, ਦੁੱਧ 'ਚ ਪੱਤੀ ਹੈ ਜੀ, ਅਦਰਕ ਵਾਲੀ ਬਣਦੀ ਪਈ ਹੈ। ਤੇ ਹੁਣ ਇਹ ਵੀ ਰੋਟੀ ਤੋਂ ਬਾਅਦ ਮੈਂ ਵੀ ਘੁੱਟ ਪੀ ਲੂੰਗੀ ਤੇ ਬਾਕੀ ਬੱਚੇ ਪਰੌਂਠੀ ਖਾ ਲੈਣਗੇ ਇਹਦੇ ਨਾਲ। ਅਸੀਂ ਹੁਣ ਫਰੈਂਡਸ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਗੁਰਦੁਆਰਾ ਸਾਹਿਬ ਬਾਬਾ ਬਕਾਲਾ ਸਾਹਿਬ ਆਏ ਹਾਂ ਜੀ। ਅੱਜ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ। ਤੁਸੀਂ ਵੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਅਸੀਂ ਤੁਹਾਨੂੰ ਅੰਦਰ ਦੇ ਵੀ ਦਰਸ਼ਨ ਕਰਵਾਵਾਂਗੇ ਬਾਬਾ ਜੀ ਦੇ। ਡੈਕੋਰੇਸ਼ਨ ਵੀ ਹੋਇਆ ਕੀਤਾ ਹੋਇਆ ਵਾ ਬਾਬਾ ਜੀ ਦਾ ਸਾਰੇ। ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਜੀ ਗੁਰੂ ਘਰ। ਹੁਣ ਅਸੀਂ ਜਾਂਦੇ ਹਾਂ ਜੀ ਜੋੜਾ ਘਰ, ਤੇ ਤੁਸੀਂ ਸੰਗਤ ਦੇਖ ਸਕਦੇ ਹੋ, ਬਹੁਤ ਸਾਰੀ ਸੰਗਤ ਹੈ। ਦੇਖੋ ਇੱਧਰ ਵੀ ਅੱਜ ਬਹੁਤ ਸੰਗਤ ਹੈ ਬਈ, ਰੌਣਕਾਂ ਨੇ ਜੀ ਪੂਰੀਆਂ ਗੁਰੂ ਘਰ। ਇਹ ਜੋੜਾ ਘਰ ਆ।
ਰੁਕ। ਦੇਖੋ ਜੀ, ਪਲਾਂਟਸ ਵੀ ਬਹੁਤ ਸੋਹਣੇ ਆ ਨਾ ਬਾਬਾ ਜੀ ਦੇ ਲੱਗੇ ਹੋਏ ਆ। ਕਿੰਨੇ ਸੋਹਣੇ ਪਲਾਂਟਸ ਜਿਹੜੇ ਨੇ ਸਜਾਏ ਹੋਏ ਨੇ ਜੀ ਬਾਬਾ ਜੀ ਦੇ। ਤੇ ਮੈਂ ਵੀਡੀਓ ਬਣਾ ਲਈ ਹੋਈ ਹੈ, ਪਰ ਬੋਲੀ ਕੁਛ ਨਹੀਂ ਸੀਗੀ, ਕਿਉਂਕਿ ਬਾਬਾ ਜੀ ਦਾ ਪਾਠ ਚੱਲਦਾ ਪਿਆ ਸੀ ਉੱਥੇ, ਤੇ ਫਿਰ ਮੈਂ ਬੋਲਦੀ ਨਹੀਂ ਹੁੰਦੀ ਜੀ। ਤੇ ਸੋ ਤੁਸੀਂ ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰੋ ਅੱਜ ਸ੍ਰੀ ਬਾਬਾ ਬਕਾਲਾ ਸਾਹਿਬ। ਬਹੁਤ ਸਾਰੀ ਇੱਥੇ ਰੌਣਕ ਲੱਗੀ ਹੋਈ ਹੈ ਜੀ ਫੁੱਲਾਂ ਦੀ। ਦੇਖੋ ਤੁਸੀਂ, ਬਹੁਤ ਹੀ ਪਿਆਰੇ ਫਲਾਵਰ ਨੇ। ਹੁਣ ਸਾਡੀ ਘਰੇ ਵਾਪਸੀ ਹੈ ਜੀ, ਹੁਣ ਅਸੀਂ ਚੱਲੇ ਆ ਘਰੇ। ਬਾਕੀ ਦਾ ਵਲੌਗ ਘਰੇ ਜਾ ਕੇ ਮੈਂ ਬਣਾਉਣੀ ਆ। ਹਾਂਜੀ, ਪਹਿਲਾਂ ਅਸੀਂ ਸਾਗ ਲੈ ਕੇ ਆਏ ਆ ਜੀ ਬਾਬਾ ਬਕਾਲਾ ਸਾਹਿਬ ਤੋਂ, ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਚੁੱਗ ਕੇ ਸਾਫ਼ ਸੁਥਰਾ ਕਰਕੇ ਤੇ ਅਸੀਂ ਇਹਨੂੰ ਹੁਣ ਵਾਸ਼ ਕਰਕੇ ਤੇ ਇੱਦਾਂ ਸੁੱਕਣ ਲਈ ਰੱਖ ਦਿੱਤਾ ਸੀਗਾ ਜੀ, ਤੇ ਹੋ ਗਿਆ ਹੋਇਆ। ਹੁਣ ਅਸੀਂ ਇਹਨੂੰ ਕਟਿੰਗ ਕਰਕੇ ਤੇ ਕੁੱਕਰ ਦੇ ਵਿੱਚ ਪਾਉਣ ਲੱਗੇ ਆ। ਗੈਸ ਦੇ ਉੱਪਰ ਜਿਹੜਾ ਪਾਣੀ ਰੱਖ ਦਿੱਤਾ ਆ, ਤੇ ਹੁਣ ਅਸੀਂ ਇਹਨੂੰ ਕਰਾਂਗੇ ਕਟਿੰਗ। ਸੋ ਵਲੌਗ ਦੇ ਨਾਲ ਤੁਸੀਂ ਬਣੇ ਰਹੋ ਤੇ ਵਲੌਗ ਸਾਰਾ ਪੂਰਾ ਦੇਖਿਓ ਐਂਡ ਤੱਕ। ਇਹ ਸਾਡਾ ਅੱਜ ਸਾਰੇ ਦਿਨ ਦਾ ਵਲੌਗ ਆ ਕਿ ਅਸੀਂ ਦਿਨ ਦੇ ਵਿੱਚ ਕੀ ਕੀ ਕੰਮ ਕੀਤੇ, ਠੀਕ ਹੈ ਜੀ। ਤੇ ਅਸੀਂ ਜਦੋਂ ਸਾਗ ਨੂੰ ਕਟਿੰਗ ਕਰਕੇ ਵਿੱਚ ਪਾਵਾਂਗੇ, ਬਣਾਵਾਂਗੇ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਂਜੀ, ਸਾਗ ਮੈਂ ਰੱਖ ਦਿੱਤਾ ਹੋਇਆ ਜੀ ਉੱਪਰ ਗੈਸ ਤੇ, ਤੇ ਕੁੱਕਰ ਕਰ ਦਿੱਤਾ ਹੋਇਆ ਆਪਾਂ ਬੰਦ। ਤੇ ਹੁਣ ਆਪਾਂ ਦੇਖਦੇ ਹਾਂ ਅਗਲਾ ਕੰਮ ਕਿਹੜਾ ਕਰਨਾ ਹੈ ਘਰ ਦਾ। ਚਲੋ ਜੀ। ਹਾਂਜੀ, ਹੁਣ ਸਾਗ ਦੇ ਨਾਲ ਨਾਲ ਅਸੀਂ ਬਣਾ ਰਹੇ ਹਾਂ ਜੀ ਮੱਖਣ, ਕਿਉਂਕਿ ਤੁਹਾਨੂੰ ਪਤਾ ਸਾਗ ਦੇ ਵਿੱਚ ਮੱਖਣ ਬਹੁਤ ਜ਼ਰੂਰੀ ਹੁੰਦਾ ਆ। ਤੇ ਸਾਗ ਦੀਆਂ ਵਿਸਲਾਂ ਦੀ ਆਵਾਜ਼ ਵੀ ਤੁਹਾਨੂੰ ਆ ਹੀ ਰਹੀ ਹੈ। ਦੇਖੋ ਜੀ, ਕੁੱਕਰ ਹੌਲੀ ਹੌਲੀ ਸੂ ਸੂ ਕਰੀ ਜਾ ਰਿਹਾ, ਸਾਗ ਸਾਡਾ ਬਣਦਾ ਪਿਆ ਤੇ ਜਿਹੜਾ ਮੱਖਣ ਆ ਉਹ ਵੀ ਬਸ ਸਾਡਾ ਨਿਕਲਣ ਲੱਗਾ ਹੈ, ਤਿਆਰੀ ਹੈ ਮੱਖਣ ਦੀ, ਕਿਉਂਕਿ ਤੁਹਾਨੂੰ ਪਤਾ ਆਪਾਂ ਸਾਗ ਦੇ ਵਿੱਚ ਮੱਖਣ ਪਾ ਕੇ ਖਾਵਾਂਗੇ ਰਾਤ ਨੂੰ, ਠੀਕ ਹੈ ਜੀ। ਤੇ ਸਾਗ ਵੀ ਸਾਡਾ ਬਣ ਹੀ ਜਾਣਾ ਜਲਦੀ। ਹੁਣ ਅਸੀਂ ਕੱਢ ਲਈਏ ਮੱਖਣ, ਉਸ ਤੋਂ ਬਾਅਦ ਦੇਖਦੇ ਆ ਕੀ ਕੰਮ ਕਰਦੇ ਆ।
ਤੇ ਹੁਣ ਅਸੀਂ ਜਿਹੜਾ ਮੱਖਣ ਬਣਾਉਣ ਵਾਸਤੇ ਘਿਓ ਤੁਹਾਨੂੰ ਦਿਖਾਇਆ ਸੀ, ਮਲਾਈ ਅਸੀਂ, ਉਹਦਾ ਅਸੀਂ ਬਣਾ ਲਿਆ ਹੋਇਆ ਜੀ ਮੱਖਣ। ਤੇ ਹੁਣ ਘਿਓ ਬਣਨ ਵਾਸਤੇ ਅਸੀਂ ਗੈਸ ਦੇ ਉੱਪਰ ਰੱਖਤੀ ਕੜਾਈ, ਤੇ ਜਿਹੜਾ ਅਸੀਂ ਮੱਖਣ ਖਾਣਾ ਹੈ ਸਾਗ 'ਚ ਪਾ ਕੇ, ਉਹ ਅਸੀਂ ਲਿਆ ਕੱਢ। ਇੱਧਰ ਅਸੀਂ ਲਗਾਤਾ ਹੋਇਆ ਜੀ ਸਾਗ ਨੂੰ ਤੜਕਾ। ਤੇ ਹੁਣ ਅਸੀਂ ਬਣਾਵਾਂਗੇ ਜੀ ਰੋਟੀ, ਤੇ ਰੋਟੀ ਬਣਾ ਕੇ ਤੇ ਅਸੀਂ ਕਰ ਲੈਣਾ ਜੀ ਡਿਨਰ। ਤੇ ਡਿਨਰ ਤੋਂ ਬਾਅਦ ਸਾਡਾ ਵਲੌਗ ਸ਼ੁਰੂ ਹੋਏਗਾ ਨੈਕਸਟ ਡੇ ਦਾ, ਠੀਕ ਹੈ ਜੀ। ਤੇ ਅੱਜ ਦਾ ਵਲੌਗ ਰਿਹਾ ਸਾਡਾ ਇੰਨਾ ਹੀ, ਤੇ ਤੁਸੀਂ ਪੂਰਾ ਵਲੌਗ ਦੇਖਿਆ ਕਰੋ, ਪਿਆਰ ਦਿਆ ਕਰੋ ਜੀ ਪੂਰਾ ਆਪਣਾ। ਤੇ ਅਸੀਂ ਕੱਲ ਆਪਣਾ ਨਵਾਂ ਵਲੌਗ ਲੈ ਕੇ ਫਿਰ ਤੋਂ ਤੁਹਾਡੇ ਸਾਹਮਣੇ ਆਵਾਂਗੇ ਜੀ। Thank you ਜੀ।